ਓਏ ਯਾਰ, ਮੈਂ ਤਾਂ ਪਾਣੀ ਪੀਣ ਪਹੁੰਚਿਆ ਸੀ ਤੇ ਵਿਚਾਰਾ ਪਹਿਲਾਂ ਸਿਰੇ ਲੱਗਿਆ ਖੜਾ। ਇੱਥੋਂ ਪੀ ਨਹੀਂ ਸਕਦਾ, ਕਿਤੇ ਹੋਰ ਜਾ ਕੇ ਪੀਣਾ।
ਹਾਂਜੀ ਭਾਈ ਸਾਹਿਬ, ਇਹ ਕੀ ਹੋ ਰਿਹਾ ਹੈ?
ਉਹ ਹੋਣਾ ਹੋਣਾ ਕੀ ਹੈ ਯਾਰ, ਮੈਂ ਤਾਂ ਇੱਥੇ ਪਾਣੀ ਪੀਣ ਆਇਆ ਸੀ ਤੇ ਇਹਦੀ ਹਾਲਤ ਤੇਰੇ ਸਾਹਮਣੇ ਹੀ ਹੈ, ਦੇਖ ਲੈ।
ਵੇਚਤਾ, ਵੇਚਤਾ, ਹਾਏ!
ਕੀ ਵੇਚਤਾ ਓਏ?
ਇਹਦਾ ਸਰੀਆ ਕੱਢ ਕੇ ਵੇਚਤਾ।
ਉਹ ਗੱਲ ਸੁਣੋ, ਗੱਲ ਸੁਣ, ਮੈਂ ਇੱਥੇ ਕੁਝ ਨਹੀਂ ਕੀਤਾ। ਜਦੋਂ ਮੈਂ ਆਇਆ ਸੀ ਤਾਂ ਇਦਾਂ ਹੀ ਸੀ ਇਹ, ਮੈਂ ਇਹਨੂੰ ਕੁਝ ਨਹੀਂ ਕੀਤਾ।
ਤੁਸੀਂ ਬਾਅਦ ਦੇ ਵਿੱਚ ਇਦਾਂ ਹੀ ਕਹਿੰਦੇ ਹੁੰਦੇ ਆ। ਮੈਂ ਹੁਣੇ ਥਾਣੇਦਾਰ ਨੂੰ ਫੋਨ ਲਾਉਣਾ ਹੈ।
ਹਾਂ ਹਾਂ, ਕਰ ਕਰ।
ਹਾਂ, ਚਤਰਾਈਆਂ ਮੇਰੇ ਨਾਲ। ਹੈਲੋ, ਹਾਂਜੀ, ਹੈਲੋ, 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 ਹਾਂਜੀ ਸਰ।
ਓ ਗੱਲ ਸੁਣ, ਗੱਲ ਸੁਣ, ਗੱਲ ਸੁਣ, ਤੂੰ ਮੈਨੂੰ ਫੋਨ ਕਰੀ ਜਾਂਦਾ?
ਨਹੀਂ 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 ਸਰ।
ਇੱਧਰ ਆ, ਇੱਧਰ ਆ, ਇੱਧਰ ਆ।
ਨਹੀਂ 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 ਸਰ।
ਮੈਂ ਤੈਨੂੰ ਦੱਸਦਾ ਤੈਨੂੰ ਹੁਣੇ
ਨਹੀਂ।
ਇਸ ਇਲਾਕੇ ਦਾ ਨਵਾਂ ਥਾਣੇਦਾਰ ਮੈਂ ਹੀ ਆ। ਇਹ ਸਾਰਾ ਇਲਾਕਾ ਮੇਰੇ ਅੰਡਰ ਪੈਂਦਾ, ਸਮਝਿਆ ਤੂੰ? ਹੁਣ ਤੂੰ ਦੱਸੇਂਗਾ ਕਿ ਇਹਦਾ ਸਰੀਆ ਕਿੱਥੇ ਆ, ਇਹਦਾ ਪੇਚ ਕਿੱਥੇ ਆ, ਇਹਦੀ ਹੱਥੀ ਕਿੱਥੇ ਆ, ਸਮਝਿਆ ਤੂੰ? ਸਭ ਪਤਾ ਮੈਨੂੰ। ਆ ਤੁਹਾਨੂੰ ਕੋਈ ਤਕਲੀਫ ਹੋਏ?
ਕੱਦੇ ਲੱਭਦੇ ਫਿਰਦੇ ਆ ਸਾਰੇ ਨੂੰ। ਮੈਂ ਤਾਂ ਸਾਬਣ ਨੂੰ ਮੂੰਹ ਲਾਈ ਬੈਠਾ ਤੀ।
ਉਹ ਪਾਪੇ, ਸਾਬਣ ਨੂੰ ਮੂੰਹ ਨਹੀਂ, ਮੂੰਹ ਨੂੰ ਸਾਬਣ।
ਹਾਂ, ਓਏ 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 ਓਏ, ਉਹਦਾ ਫਾਇਦਾ ਉਠਾ ਕੇ ਇਹ ਨਲਕੇ ਦੀ ਹੱਥੀ ਉਹ ਕੱਟ ਲਿਆ, ਲੰਡਾ ਕਰਤਾ ਨਲਕਾ ਇਹਨੇ।
ਅੱਛਾ ਅੱਛਾ।
ਇਹ ਸਾਰੇ ਪਿੰਡ ਦੇ ਨਲਕੇ ਇਹਨੇ ਲੰਡੇ ਕਰਤੇ।
ਜਨਾਬ, ਮੈਂ ਕੁਝ
ਜੇ ਕਿਤੇ ਮੈਂ ਗਦਰ ਫਿਲਮ ਦਾ ਤਾਰਾ ਸਿੰਘ ਹੁੰਦਾ, ਮੈਂ ਤਾਂ ਨਲਕਾ ਪੱਟ ਲੈਣਾ ਤੀ, ਇਹਦੇ ਸਿਰ 'ਚ ਮਾਰਨਾ ਤੀ। ਫੜ ਕੇ ਛੱਡ ਲਓ ਇਹਨੂੰ, ਛੱਡੋ, ਛੱਡੋ ਇਹਨੂੰ, ਨਹਿਰ 'ਚ ਛੱਡ ਦੇ ਇਹਨੂੰ, ਨਹਿਰ 'ਚ ਇਹਨੂੰ, ਛੱਡ ਇਹਨੂੰ ਨਹਿਰ 'ਚ।
ਥਾਣੇ ਲੈ ਕੇ ਆਓ, ਥਾਣੇ ਲੈ ਚਲੋ, ਚਲੋ ਥਾਣੇ ਲੈ ਕੇ ਆਓ।